ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਦੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਥਰਾਜ ਜੀ, ਮੇਰੇ ਗਵਾਂਢ ਪਿੰਡ ਦੀ ਵੀਡੀਓ ਹੈ ਜੀ। ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਪੈਂਦਾ ਬਾਈ ਨੂੰ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਜਰਨੈਲ ਸਿੰਘ ਚਹਿਲ।
ਪਿੰਡ ਜੀ?
ਪਿੰਡ ਥਰਾਜ, ਜ਼ਿਲ੍ਹਾ ਮੋਗਾ।
ਤਹਿਸੀਲ। ਠੀਕ ਆ, ਮੋਬਾਈਲ ਨੰਬਰ ਜੀ?
9914473699।
ਠੀਕ ਹੈ ਜੀ, ਘਰ ਦੀ ਮੱਝ ਹੀ ਹੈ ਜੀ?
ਹਾਂ, ਘਰ ਦੀ ਹੈ।
ਸੂਆ ਕਿੰਨਵਾਂ ਸੂੰਦੀ ਹੈ ਜੀ?
ਤੀਜਾ ਸੂਆ ਜੀ।
ਤੀਜਾ ਸੂਆ ਸੂੰਦੀ। ਸਮਾਂ ਕਿੰਨਾ ਲੈ ਜੂ ਜੀ?
5-7 ਦਿਨ ਲੱਗੂ।
5-7 ਦਿਨ, ਚਲੋ ਇੱਕ ਦੋ ਦਿਨ ਵੱਧ ਘੱਟ ਵੀ ਹੋ ਸਕਦੇ ਆ ਜੀ। ਠੀਕ ਹੈ ਜੀ। ਪਿਛਲੇ ਸੂਏ ਦਾ ਕੀ ਰਿਕਾਰਡ ਆ ਜੀ?
ਪਿਛਲੇ 12-13 ਕਿਲੋ ਦੁੱਧ ਚੋਇਆ ਜੀ।
ਚੋਇਆ ਵਾ ਆਪਣਾ।
ਚੋਇਆ ਜੀ।
ਠੰਡੀ ਹੈ ਪੂਰੀ ਜੀ?
ਪੂਰੀ ਠੰਡੀ ਹੈ ਜੀ।
ਚਵਾਈ ਦੀ ਜੀ?
ਪੂਰੀ ਵਧੀਆ ਜੀ ਚੁਆਈ।
ਇੱਕ ਨੰਬਰ ਹੈ ਜੀ।
ਇੱਕ ਨੰਬਰ।
ਜਿਹੜਾ ਸੀਮਨ ਲੱਗਿਆ ਉਹ ਕੋਈ ਰਿਕਾਰਡ ਹੈਗਾ ਜੀ?
ਰਿਕਾਰਡ ਵੇਖ ਲਾਂਗੇ ਜੀ, ਰਿਕਾਰਡ ਟੀਕਾ ਚੰਗਾ ਹੀ ਭਰਾਇਆ ਜੀ ਆਪਦਾ।
ਚੰਗਾ ਭਰਾਇਆ ਵਾ। ਜਿਹੜਾ ਸੱਜਣ ਲੈ ਕੇ ਜਾਊਗਾ ਤੇ ਉਹਨੂੰ ਆਪਾਂ ਦੱਸ ਦਾਂਗੇ।
ਦੱਸਿਆ ਜਾਊਗਾ।
ਠੀਕ ਹੈ ਜੀ।
ਘਰ ਰੱਖਣ ਨੂੰ ਕੋਈ ਪੂਰਾ ਲਾਂਭਾ ਨਹੀਂ ਆਊਗਾ, ਘਰੇ ਰੱਖਣ ਵਾਲਾ ਕੋਈ ਬੋਲ ਹੈ।
ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਹਾਂਜੀ ਹਾਂਜੀ।
ਤੋਰ ਕੇ ਦਿਖਾ ਦੀ ਬਾਈ।
ਮੈਨੂੰ ਤੋਰਨੀ ਪੈਣੀ ਹੈ।
ਤੋਰ ਕੇ ਦਿਖਾ ਦਿਓ ਜੀ, ਕੋਈ ਗੱਲ ਨਹੀਂ ਜੀ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਤੀਜਾ ਸੂੰਦੀ ਆ ਜੀ। ਸਮਾਂ ਬਾਈ ਦੱਸਦਾ ਕਿ 5-7 ਦਿਨ ਲੈ ਜੂਗੀ। ਜਿਹੜੇ ਦਿਨ ਹੁੰਦੇ ਆ ਬਾਈ, 2-4 ਦਿਨ ਪਸ਼ੂ ਸੌਖਾ ਤਾਂ ਵੱਧ ਵੀ ਲਿਜਾ ਸਕਦਾ ਜਾਂ ਪਹਿਲਾਂ ਵੀ ਸੂ ਸਕਦਾ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਹੈ, ਚੌੜਾ ਪਿੱਠ ਪੁੜਾ, ਫੁੱਲ ਹੈਵੀ ਬੋਡੀ weight ਆ ਜੀ। ਤਿਆਰੀ ਬਹੁਤ ਸੋਹਣੀ ਕਰਦੀ ਹੁੰਦੀ ਆ, ਸੋਹਣਾ ਹਵਾਨਾ ਤਿਆਰ ਕੀਤਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ। ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਸ਼ਾਖ ਨਹੀਂ ਜੀ। ਬਾਕੀ ਵਜਨ ਵਜੂਦ ਚੈੱਕ ਕਰ ਸਕਦੇ ਹੋ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਪਿਛਲੇ ਸੂਏ ਦਾ 12-13 ਕਿਲੋ ਦਾ ਰਿਕਾਰਡ ਆ ਜੀ। ਐਤਕੀਂ ਯਾਰ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋ ਲੇ। ਬਾਈ ਕਹਿੰਦਾ ਠੰਡੀ ਸੀਲ ਪੂਰੀ ਹੈ ਜੀ। ਬਾਕੀ ਥਣਾਂ ਦੀ ਡਨ ਹੋਊਗੀ, ਭਾਰ ਪਿੱਛੇ ਦੀ ਗਾਰੰਟੀ ਹੈ। ਜੇ ਘਰੇ ਰੱਖਣੀ ਆ ਕਿਸੇ ਨੇ ਤਾਂ ਉਹਨਾਂ ਵਾਸਤੇ ਬਾਈ ਕਹਿੰਦਾ ਕਿਸੇ ਪ੍ਰਕਾਰ ਦਾ ਲਾਂਭਾ ਨਹੀਂ ਆਊਗਾ ਬਈ ਪਸ਼ੂ ਮਾਰਦਾ ਕਰਦਾ ਜਾਂ ਹਾਂ ਸੀਲ ਨਹੀਂਗਾ। ਸੀਲ ਸਲੱਗ ਦੀ ਬਾਈ ਪੂਰੀ ਗਾਰੰਟੀ ਲੈਂਦਾ ਜੀ। ਬਾਕੀ ਥਣਾਂ ਦੇ ਸਾਈਜ਼ ਇੱਧਰਲੇ ਸਾਈਡ ਤੋਂ ਦਿਖਾ ਦਿੰਨੇ ਆ ਜੀ। ਬਹੁਤ ਸੋਹਣਾ ਥਣ ਲੱਗਿਆ, ਥੋੜਾ ਜਿਹਾ ਕੈਮਰੇ ਤੋਂ ਦਾ ਕਰਦਾ ਜੀ ਪਸ਼ੂ। ਐਤਕੀਂ ਯਾਰ 14-15 ਦੀ ਉਮੀਦ ਆ, ਬਾਕੀ ਸੇਵਾ ਦੇ ਸਿਰ ਤੇ ਆ। ਸੀਮਨ ਤੁਸੀਂ ਮਾਲਕਾਂ ਕੋਲੋਂ ਲੈ ਲਿਓ ਜੀ, ਜਿਹੜਾ ਸੱਜਣ ਲੈ ਕੇ ਜਾਊਗਾ। ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਫੋਨ ਤੇ ਦੱਸਿਆ ਜੀ।
ਫੋਨ ਤੇ ਕਰ ਲਾਂਗੇ। ਠੀਕ ਹੈ ਜੀ। ਡਿਮਾਂਡ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਕਿਉਂਕਿ ਹਜੇ 5-4 ਦਿਨ ਲੈਂਦੀ ਹੈ ਜੀ। ਜਿੱਦੇ ਕਰਮ ਵਾਲੀ ਜਮਾ ਤਿਆਰ ਹੋ ਗਈ ਜਾਂ ਸੂ ਪਈ, ਉਹਦੇ ਫਿਰ ਡਿਮਾਂਡ ਹੋਰ ਹੋਊ, ਅੱਜ ਦੀ ਡਿਮਾਂਡ ਹੋਰ ਹੋਊ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।